ਫ਼ਾਜ਼ਿਲਕਾ ਦੇ ਸਰਹੱਦੀ ਪਿੰਡ ਮੋਠਿਆਂ ਵਾਲੇ ਵਿਖੇ ਮਿਲਿਆ ਸਮੋਕ ਫਾਇਰ ਦਾ ਖਾਲੀ ਖੋਲ, ਸਦਰ ਥਾਣਾ ਪੁਲਿਸ ਨੇ ਲਿਆ ਹਿਰਾਸਤ ਦੇ ਵਿੱਚ। ਫ਼ਾਜ਼ਿਲਕਾ ਦੇ ਸਰਹੱਦੀ ਪਿੰਡ ਮੋਠਿਆਂ ਵਾਲੇ ਵਿਖੇ ਮਿਲਿਆ ਸਮੋਕ ਫਾਇਰ ਦਾ ਖਾਲੀ ਖੋਲ, ਥਾਣਾ ਸਦਰ ਪੁਲਿਸ ਨੇ ਲਿਆ ਹਿਰਾਸਤ ਦੇ ਵਿੱਚ। ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਐਸਐਚਓ ਹਰਦੇਵ ਸਿੰਘ ਬੇਦੀ ਹੋਣਾ ਨੇ ਦੱਸਿਆ ਕਿ ਬੀਤੀ ਰਾਤ ਸਰਹੱਦ ਨਜ਼ਦੀਕ ਪਿੰਡ ਮੋਠਿਆਂ ਵਾਲੇ ਵਿਖੇ ਇੱਕ ਸਮੋਕ ਬੰਬ ਦਾ ਖਾਲੀ ਖੋਲ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਇਹ ਖੋਲ ਦੋ ਹਜ਼ਾਰ ਤੇਰਾਂ ਦਾ ਹੈ ਅਤੇ ਇਸ ਨੂੰ ਇਸ ਨੂੰ ਧੂੰਆਂ ਕਰਨ ਦੇ ਲਈ ਵਰਤਿਆ ਜਾਂਦਾ ਹੈ ਔਰ ਇਹ ਚੱਲਿਆ ਹੋਇਆ ਹੈ। ਇਸ ਮੌਕੇ ਐਸਐਚਓ ਥਾਣਾ ਸਦਰ ਨੇ ਦੱਸਿਆ ਕਿ ਸੇਮ ਨਾਲੇ ਦੇ ਨਜ਼ਦੀਕ ਬਾਰਿਸ਼ ਪੈਣ ਤੋਂ ਬਾਅਦ ਇਹ ਖੋਲ ਦਿਖਾਈ ਦਿੱਤਾ, ਜਿਸ ਨੂੰ ਕਿ ਲੋਕਾਂ ਨੇ ਦੇਖਿਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੀ ਆਰਮੀ ਅਤੇ ਬੀਐਸਐਫ ਅਧਿਕਾਰੀਆਂ ਨੇ ਇਸ ਦੀ ਜਾਂਚ ਕੀਤੀ ਅਤੇ ਇਹ ਖਾਲੀ ਅਤੇ ਪੁਰਾਣਾ ਪਾਇਆ ਗਿਆ।
ਰਾਤ ਦੀ ਗੱਲ ਹੈ, ਪਿੰਡ ਮੁੱਠਿਆਂ ਵਾਲੇ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਜੀ। ਉੱਥੇ ਸਾਨੂੰ ਖਾਲੀ ਸੈੱਲ ਮਿਲਿਆ, ਮੋਟਰ ਆਰ ਸੈੱਲ, ਜਿਹੜਾ ਸਮੋਕ ਫਾਇਰ ਲਈ ਵਰਤਿਆ ਜਾਂਦਾ ਜੀ। ਉਹਦੀ ਵਰਤੋਂ ਹੋ ਚੁੱਕੀ ਹੈ, ਪੁਰਾਣਾ ਹੈ ਜੀ, ਸਾਲ ਤੇਰਾਂ ਦਾ ਜੀ। ਜੰਗਾਲ ਫੜਿਆ ਹੋਇਆ, ਸੇਮ ਨਾਲਾ ਸੀ, ਸੇਮ ਨਾਲ ਦੇ ਵਿੱਚੋਂ ਕਿਤੇ ਬ- ਮਿੱਟੀ ਮੁੱਟੀ ਬਾਹਰ ਨਿਕਲੀ ਆ, ਬਾਰਿਸ਼ ਪਈ ਹੈ, ਉਹ ਦੱਸਿਆ ਲੋਕਾਂ ਨੂੰ, ਆਮ ਲੋਕਾਂ ਨੂੰ। ਉਹ ਅਸੀਂ ਮੌਕੇ ਤੇ ਗਏ ਆ, ਨਾਲ ਜਵਾਨ ਸੀ ਬੀਐਸਐਫ ਦੇ ਜੀ, ਉਹਨਾਂ ਨੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਇਹ ਉਸ ਇਹਨਾਂ ਨੇ ਇਹੀ ਦੱਸਿਆ ਹੈਗਾ, ਆਰਮੀ ਜਿਹੜੇ ਹੈਗੇ ਸੀ ਜਵਾਨ, ਵੀ ਇਹ ਜਿਹੜਾ ਸਮੋਕ ਫਾਇਰ ਹੈਗਾ ਜੀ, ਇਹਦੀ ਕੋਈ ਹੈਗੀ ਨਹੀਂ।